ਕਹਿੰਦੇ ਹੁਸ਼ਿਆਰਪੁਰੀਆ ਮੁੰਡਾ ਤੇ ਕਹਿੰਦੇ ਮੇਰੇ ਵੀਰੋ ਦਬਾਬੇ ਵਾਲਾ ਮੁੰਡਾ ਤੇ ਕਹਿੰਦੇ ਇਧਰਲੇ ਪਾਸੇ ਮੀਰੀ ਪੀਰੀ ਕਬੱਡੀ ਕਲੱਬ ਦਾ ਟੱਕਰ ਟੱਕਰ ਕਹਿੰਦੇ ਮਹਿੰਗੇ ਮੁੱਲ ਦੀ ਖੁਸ਼ੀ ਦਾ ਕਹਿੰਦੇ ਗੁੱਟ ਫੜਨਾ।
ਉਹ ਕਹਿੰਦੇ ਦੁੱਗਾ ਵਾਲਾ ਜੱਟ ਖੇਡ ਮੈਦਾਨ ਦੇ ਅੰਦਰ ਕਰੂ ਕਮਾਲ।
ਬਾਲਾ ਏ ਬਾਲਾ ਏ ਬਾਲਾ ਏ ਬਾਲਾ ਏ, ਤਾੜੀ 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 ਤਾੜੀ।
ਉਹ ਦੇਖੋ ਸਾਹਮਣੇ ਹਰਖੋ ਵਾਲੀ ਮੇਸ਼ੀ ਨੂੰ ਜੱਫਾ ਟੌਪ ਦਾ, ਜੱਫਾ ਟੌਪ ਦਾ। ਐਨ ਕਹਿੰਦੇ ਦੁੱਗਾ ਵਾਲਾ ਕਿ ਫੈਨ ਆ ਰਿਹਾ। ਉਹ ਸਾਹਮਣੇ ਸ਼ੰਕਰ ਦੀ ਕਬੱਡੀ ਖੇਡ ਮੈਦਾਨ ਦੇ ਅੰਦਰ, ਉਹ ਸਾਹਮਣੇ ਕਬੱਡੀ ਪੈਂਦੀ ਆ, ਚਾਰ ਤਿਆਰ ਆ, ਦੁੱਗਾ ਵਾਲਾ ਫੇਰ ਇਹ ਆ ਕਹਿੰਦੇ ਖੁਸ਼ੀ ਐਨ ਗੱਲਾਂ ਸਿਖਰਾਂ ਤੇ ਨੇ, ਇੱਕ ਅੱਧੇ ਤੇ ਜਿੱਤ ਹਾਰ ਹੋਣੀ ਆ। ਉਹ ਜਾਦਾ ਸਰਪੰਚ ਉਹ ਲੱਗਿਆ ਕਹਿੰਦੇ ਯਾਦਗਾਰੀ ਜੱਫਾ ਕੋਟੜੇ ਭੜੀ ਦੇ ਰਾਜੂ ਨੂੰ, ਜਾਂ ਫਿਰ ਰਾਜੂ ਇੱਥੋਂ ਭੱਜ ਕੇ ਗੱਲਾਂ ਕਰਵਾ ਜਾਵੇਗਾ, ਪਰ ਇਹ ਜਾਦਾ ਕਹਿੰਦੇ
ਪਾਉਣ ਦੇ ਲਈ ਮੁੰਡਾ ਕਹਿੰਦੇ ਖੇਡ ਮੈਦਾਨ ਦੇ ਵਿੱਚ ਸਮਾਣੇ ਪਿੰਡ ਦਾ ਮੇਰੇ ਵੀਰੋ ਬੰਨੀ ਵੱਧ ਕੇ ਕਬੱਡੀ ਪਾ ਰਿਹਾ। ਉਧਰ ਵੇਖੋ ਗੁੱਟ ਫੜਿਆ ਗਿਆ, ਖੁੱਚ ਕੱਢਣ ਦੀ ਕੋਸ਼ਿਸ਼ ਹੈ, ਲੱਗਿਆ ਪਿਆ ਜ਼ੋਰ ਹੈ ਪੱਧਰੀ ਵਾਲਾ ਰਾਜਾ ਤੇ ਨਾਲ ਮੇਰੇ ਵੀਰੋ ਕੌਣ ਹੈ ਦਰਸ਼ਕ ਵੀਰੋ ਤਾੜੀਆਂ ਬਾਰੇ ਕੀ ਖਿਆਲ ਆ?
ਉਹ ਕਹਿੰਦੇ ਰਾਜਾ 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 ਦੇ ਅੰਦਰ ਪੈਣ ਲੱਗੀ ਆ ਰੋਜੀ।
ਲਾਹੌਰ ਮੇਛੀ ਆ ਗਿਆ ਕਬੱਡੀ ਪਾਉਣ ਦੇ ਲਈ। ਉਧਰ ਕਹਿੰਦੇ ਮਨੂ ਭਗਵਾਨਪੁਰ ਚੇਚੇ ਤੌਰ ਤੇ ਪੁੱਜਿਆ ਕਬੱਡੀ ਦਾ ਵੱਡਾ ਪ੍ਰਮੋਟਰ ਸੋਢੀ ਗਿੱਲ ਹੋਣਾ ਦੇ ਵੱਲੋਂ। ਇੱਧਰ ਕਹਿੰਦੇ ਮੋਸਟ welcome ਆਖਿਆ ਜਾ ਰਿਹਾ ਤੇ ਉਧਰ ਕੌਣ ਹੈ? ਪ੍ਰਤਾਪ ਕੜਿਆਣਿਆਂ ਵਾਲਾ, ਉਹ ਭੱਜਦੇ ਉਹ ਧੌਲਾ ਧੱਫੇ ਆਉਂਦਾ ਖੇਡ ਕਬੱਡੀ ਦਾ ਨਜ਼ਾਰਾ ਮੇਰੇ ਪੰਜਾਬੀ ਵੀਰੋ।